ਜਿਵੇਂ ਕਿ ਆਪਾਂ ਬਹੁਤਿਆਂ ਨੂੰ ਪਤਾ ਨਹੀਂ ਕਿ ਸਭ ਤੋਂ ਪਹਿਲਾਂ ਜਿਹੜੀ ਲੋਹੜੀ ਬਾਲੀ ਗਈ ਸੀ, ਉਹ ਮੁੰਡੇ ਦੀ ਨਹੀਂ, ਦੋ ਕੁੜੀਆਂ ਦੀ ਬਾਲੀ ਗਈ ਸੀ। ਉਹ ਕੁੜੀਆਂ ਸਨ ਸੁੰਦਰੀ ਤੇ ਮੁੰਦਰੀ। 16ਵੇਂ ਦਹਾਕੇ ਦੀ ਗੱਲ ਹੈ, ਇੱਕ ਗਰੀਬ ਬ੍ਰਾਹਮਣ ਦੀਆਂ ਇਹ ਦੋਵੇਂ ਕੁੜੀਆਂ ਸਨ। ਬ੍ਰਾਹਮਣ ਗਰੀਬ ਹੋਣ ਕਰਕੇ ਸਮੇਂ ਦੇ ਹਾਕਮ ਦੇ ਕੋਲ ਪੈਸੇ ਦੀ ਮਦਦ ਲੈਣ ਜਾਂਦਾ ਹੈ ਤਾਂ ਕਿ ਮੈਂ ਆਪਣੀਆਂ ਧੀਆਂ ਦਾ ਵਿਆਹ ਕਰ ਸਕਾਂ। ਪਰ ਸਮੇਂ ਦਾ ਹਾਕਮ ਮਾੜੀ ਨਿਗਾਹ ਰੱਖਦਾ ਹੈ ਤੇ ਬ੍ਰਾਹਮਣ ਨਿਰਾਸ਼ ਹੋ ਕੇ ਵਾਪਸ ਆ ਜਾਂਦਾ ਹੈ। ਜਦੋਂ ਰਸਤੇ ਵਿੱਚ ਵਾਪਸ ਆ ਰਿਹਾ ਹੁੰਦਾ ਹੈ ਤਾਂ ਉਸ ਨੂੰ ਇੱਕ ਆਦਮੀ ਮਿਲਦਾ ਹੈ ਜਿਸ ਦਾ ਨਾਮ ਦੁੱਲਾ ਭੱਟੀ, ਜੋ ਉਸ ਸਮੇਂ ਪੰਜਾਬ ਦਾ ਰੋਬਿਨ ਹੁੱਡ ਮੰਨਿਆ ਜਾਂਦਾ ਹੈ। ਉਹ ਅਮੀਰਾਂ ਕੋਲੋਂ ਪੈਸੇ ਲੁੱਟ ਕੇ ਗਰੀਬਾਂ ਦੀ ਮਦਦ ਕਰਦਾ ਸੀ। ਜਦੋਂ ਬ੍ਰਾਹਮਣ ਦੀ ਸਾਰੀ ਵਿਥਿਆ ਸੁਣਦਾ ਹੈ ਤਾਂ ਦੁੱਲਾ ਭੱਟੀ ਕਹਿੰਦਾ ਹੈ ਕਿ ਤੇਰੀਆਂ ਧੀਆਂ ਮੇਰੀਆਂ ਧੀਆਂ ਨੇ, ਮੈਂ ਇਹਨਾਂ ਦਾ ਵਿਆਹ ਕਰਾਂਗਾ। ਜੰਗਲ ਦੇ ਵਿੱਚ ਅੱਗ ਬਾਲ ਕੇ ਉਹਨਾਂ ਦੋਨਾਂ ਧੀਆਂ ਦਾ ਵਿਆਹ ਕਰਿਆ ਜਾਂਦਾ ਹੈ। ਵਿਆਹ ਤੋਂ ਮਗਰੋਂ ਲੋਕਾਂ ਦੇ ਕਹਿਣ ਤੇ ਸ਼ਗਨ ਦੇ ਤੌਰ ਤੇ ਉਹਨਾਂ ਦੀ ਝੋਲੀ ਵਿੱਚ ਸ਼ੱਕਰ ਪਾਈ ਜਾਂਦੀ ਹੈ। ਉਹ ਸ਼ੱਕਰ ਦੇ ਨਾਲ ਜੋ ਗੀਤ ਪ੍ਰਚਲਿਤ ਹੁੰਦਾ ਹੈ, ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ। ਇਸ ਤਰ੍ਹਾਂ ਦੇ ਇਤਿਹਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਜੋ ਕਿ ਚੰਗੀਆਂ ਗਾਥਾਵਾਂ ਲੋਕਾਂ ਤੱਕ ਪਹੁੰਚ ਸਕਣ ਤੇ ਅਸਲੀ ਜਿਹੜੀ ਗੱਲ ਹੈ ਉਸ ਦਾ ਸਾਰਿਆਂ ਨੂੰ ਪਤਾ ਲੱਗ ਸਕੇ।